ਕਮਾ ਦੇ
ਜੇਬ ਚ ਪਾ ਦੇ।
ਆਵੇ ਆ ਗਏ, ਕੋਈ ਨਾ।
Thank you. ਇੱਕ ਆ ਸਰੋਪੇ ਵਾਲਾ ਕਿੱਥੇ ਵੀਰ? ਕਰੇ ਵੀ ਦੋ।
ਚੱਲ ਪਾ ਦੇ, ਪਾ ਦੇ, ਕੋਈ ਨਹੀਂ, ਆ ਜਾਓ ਆ
ਡੀਐਫਸੀ ਮੈਡਮ ਨਹੀਂ
ਲੈ ਫੜਾ ਦੋ।
ਜਾਓ ਭਾਈ, ਇਹਨੂੰ ਇੱਧਰ ਆ ਜਾਓ,
ਆਏ?
ਆਹ ਫੜਾ ਦਈਏ ਫੁੱਲ।
ਚੱਲ ਫੜਾ ਦੋ, ਫੜਾ ਦੋ।
ਆ ਆ ਫੜ
ਇੱਧਰ ਫੜਾ ਦਿਓ, ਕੋਈ ਨਹੀਂ, ਲੈ ਪਿੱਛੇ ਫੜਾ ਦਿੰਦੇ ਆ।
ਆ ਪੁੱਤਰ, ਆ ਫੜਾ ਦੇ।
ਮਿੰਟ ਰੱਖ
ਆ ਫੜਾ ਭੁੰਨ ਨਾਲ। ਲਓ ਜੀ।
ਡੀਐਫਸੀ ਮੈਡਮ ਨਹੀਂ ਆਏ?
ਮੈਨੂੰ ਲੱਗਦਾ ਉਹ ਲੇਟ ਹੋ ਗਏ ਹੋਣੇ ਆ ਕੋਟ ਬੁੱਢੇ।
ਆਇਓ ਸੈਕਟਰੀ ਸਾਹਿਬ, ਆਇਓ।
ਆ ਜਾਓ, ਸੈਕਟਰੀ ਸਾਹਿਬ ਨੂੰ ਦਿਓ।
ਗੁਰਪਾਲ ਹੋਣੀ, ਉਹ ਵੀ ਨਹੀਂ ਆਏ।
ਉਹਨਾਂ ਨੂੰ ਕੋਟ ਬੁੱਢੇ ਦਾ ਕਿਹਾ ਸੀ, ਉਹ ਮੈਨੂੰ ਮੈਂ ਤਾਂ ਕੋਟ ਬੁੱਢੇ ਚਲ ਗਏ ਹੋਣੇ।
ਉਹ ਮੇਰਾ ਕੋਟ ਬੁੱਢੇ ਤੂਤਾਂ ਦਾ ਪ੍ਰੋਗਰਾਮ ਸੀ ਨਾ, ਤੇ ਆਹ ਤਾਂ ਹੁਣੇ ਇੱਥੇ ਵੀ ਹੁਣ ਚਾਰ ਵਜੇ ਦਾ ਸਾਰੇ ਪ੍ਰੋਗਰਾਮ ਬਣਾਈ ਬੈਠੇ ਵੀ ਚਾਰ ਵਜੇ ਦਾ।
ਹੋਰ ਸ਼ਾਹ ਜੀ? ਆਹੋ, ਤੂਤਾਂ ਦਾ ਸੀ ਉਹ। ਹੁਣ ਮੇਰੀ tarn taran ਮੀਟਿੰਗ ਹੈ, ਮੈਂ ਉੱਧਰ ਚੱਲ ਜਾਣਾ। ਹਾਂ ਹਾਂ।
ਇੱਧਰ ਆ ਯਾਰ, ਕਿੱਧਰ ਸਰੋਪੇ ਕਿੱਥੇ ਆ?
ਆਓ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸ਼ਾਹ ਜੀ, ਹੋਰ ਸੁਣਾਓ, ਠੀਕ ਠਾਕ ਜੀ? ਵਧੀਆ ਜੀ, ਤੁਸੀਂ ਸੁਣਾਓ? ਬਾਹ ਬਾਹ ਜੀ ਬਾਹ, ਮਿਹਰਬਾਨੀ ਮਿਹਰਬਾਨੀ। ਹੋਰ ਜੀ, ਆਓ ਜੀ ਪੁਰੀ ਸਾਹਿਬ, ਆਓ ਜੀ ਪੁਰੀ ਸਾਹਿਬ।
ਆ ਸੈਕਟਰੀ ਸਾਹਿਬ ਲਿਆਓ।
ਮੈਨੂੰ ਪਤਾ ਹੈ। ਫੜੋ, ਕੋਈ ਨਹੀਂ, ਫੇਰ ਪਾਈਏ ਕਿ ਦੁਬਾਰਾ ਪਾਈਏ ਕਿ ਨਾ ਨਾ। ਤਾਂ ਕਰਕੇ ਰੱਖ। ਚੱਲ ਚਲੋ ਜੀ,
ਪਾਣੀ ਫੜਾਓ, ਇੱਧਰ ਲਿਆਓ।
ਆਓ ਜੀ, ਆਓ ਜੀ, ਆਓ ਜੀ, ਆਓ।
ਆ ਮੰਤਰੀ ਸਾਹਿਬ ਫੜੋ।
ਬਸ ਬਸ ਬਸ, ਨਹੀਂ ਆਪਾਂ ਵੇਖੀਏ। ਹੋਰ ਜੀ, ਹੱਥ ਨੂੰ ਕਿਆ ਲੋ ਛੋਟੇ ਵੀਰ ਪਤਾ
ਥੋੜੀ ਕੁਆਲਿਟੀ ਯਾਰ ਕੀ ਹੈਗੀ ਤੁਹਾਨੂੰ ਪਤਾ।
ਨਹੀਂ। ਉਹ ਸਾਰੇ ਅਰਕਾਂ ਅਹ ਸਗੋਂ ਅਰਕਾਂ ਮੋਇਸਚਰ ਘੱਟ ਆ ਝੋਨੇ 'ਚ।
ਹਾਂਜੀ ਹਾਂਜੀ ਨਹੀਂ ਆ, ਹਾਂਜੀ ਹਾਂਜੀ ਹੈਗਾ।
ਮੋਇਸਚਰ ਮੀਟਰ ਫੜਿਆ ਜੇ? ਆ ਨਾ ਵੇਖੀਏ।
ਆ ਵੇਖੋ ਤਿੰਨੇ ਢੇਰੀਆਂ ਬਹੁਤ ਵਧੀਆ ਮੰਤਰੀ ਸਾਹਿਬ।
ਹੂੰ ਹੂੰ
ਉੱਥੇ ਵੀ ਹੋ ਗਿਆ, ਨਿਕਲ ਵੀ ਹੋ ਗਿਆ,
ਕਿੱਥੇ ਆਪਣਾ ਮੋਇਸਚਰ ਮੀਟਰ?
ਹੈ,
ਲਿਆਓ।
ਆਪਣੇ ਆੜ ਤੇ ਹੋ ਗਿਆ ਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿੱਥੇ ਅਹ, ਇਹ ਕਿਹੜੀ ਏਜੰਸੀ ਆਪਣੀ?
ਮਾਰਕਫੈਡ।
ਅੱਛਾ, ਮਾਰਕਫੈਡ। ਆ ਕੱਢਣਾ ਮੋਇਸਚਰ ਹੈਗਾ, ਮੋਇਸਚਰ ਮੀਟਰ
ਹਾਂਜੀ ਹਾਂਜੀ, ਆ ਲਿਆਓ, ਇੱਧਰ ਲਿਆਓ।
ਕਿੰਨਾ?
ਸਤਾਰਾਂ ਪੂਰਾ ਜੀ।
ਪੂਰਾ ਸਤਾਰਾਂ।
ਹਾਂ, ਨਹੀਂ, ਸੁੱਕੇ ਝੋਨੇ ਵਧੀਆ, ਵਧੀਆ ਝੋਨੇ।
ਨਹੀਂ, ਬਹੁਤ ਵਧੀਆ ਝੋਨਾ।
ਇਹ ਅਲੱਗ-ਅਲੱਗ ਘਰਾਂ ਦੇ ਕਿ ਇੱਕੇ ਘਰ ਦਾ ਹੀ?
ਨਹੀਂ ਨਹੀਂ, ਅਲੱਗ ਅਲੱਗ ਘਰਾਂ ਦੇ ਜੀ ਆਪਣੇ। ਕਿੱਥੇ ਜ਼ਿਮੀਂਦਾਰ ਸਾਹਿਬ?
ਲਿਖਾਓ ਇਹਨਾਂ ਨੂੰ, ਲਿਖਾਓ।
ਲਿਖਾਓ ਲਿਖਾਓ, ਨਾਲ ਲਿਖਾਓ। ਲਿਖਾਓ ਜੀ। ਹਾਂਜੀ, ਸਰੂਪ ਸਿੰਘ ਹਾਕਮ ਸਿੰਘ। ਹਾਂਜੀ, ਸਰੂਪ ਸਿੰਘ ਹਾਕਮ ਸਿੰਘ।
ਸਰੂਪ ਕੇ ਸਰਦੂਲ?
ਸਰਦੂਲ, ਸਰਦੂਲ ਸਿੰਘ
ਸਰਦੂਲ ਜੀ, ਸਰਦੂਲ ਸਿੰਘ।
ਸਰਦੂਲ ਸਿੰਘ। ਸਰਦੂਲ ਸਿੰਘ ਹਾਕਮ ਸਿੰਘ।
ਹਾਂਜੀ, ਆਜੋ ਮੰਤਰੀ ਸਾਹਿਬ, ਅਗਲੀ ਢੇਰੀ ਤੇ ਆਓ ਇੱਧਰ।
ਚਲੋ ਅਗਲੀ ਢੇਰੀ ਤੇ ਚਲੋ ਜੀ।
ਮੂੰਹ ਮਿੱਠਾ ਕਰੋ ਸਰ।
ਚਲੋ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਸਾਰਿਆਂ ਨੂੰ ਦੋ। ਦੂਜੇ ਆਪਣੇ ਡੱਬੇ ਕਿੱਥੇ ਆ?
ਹੋਰ ਸ਼ਾਹ ਜੀ, ਹੋਰ ਜੀ।
ਆ ਵੇ।
ਇਹ ਤਾਂ ਮੈਨੂੰ ਲੱਗਦਾ ਤੇਰਾਂ ਚੌਦਾਂ ਨਾ।
ਹਾਂਜੀ ਹਾਂਜੀ, ਸਤਾਰਾਂ ਪੁਆਇੰਟ ਛੇ।
ਸਤਾਰਾਂ ਹੀ। ਹੂੰ।
ਮਤਲਬ ਬੋਰੀਆਂ ਪੈ ਕੇ ਉਨੇ ਚਿਰ ਤੱਕ ਬਣ ਜੂਗਾ ਵਧੀਆ।
ਕਿਵੇਂ ਝਾੜ ਕਿੰਨਾ ਕੁ ਨਿਕਲਦਾ ਪਿਆ?
ਝਾੜ ਛੱਬੀ ਕੁਇੰਟਲ ਜਾਂ ਸਤਾਈ।
ਤੋਲਿਆ ਜੀ?
ਹਾਂਜੀ।
ਇੰਨਾ ਹੀ ਇੰਨਾ ਹੀ ਆਉਂਦਾ ਪਿਆ, ਇੰਨਾ ਆਉਂਦਾ।
ਘੱਟ ਵਾ ਝਾੜ, ਘੱਟ ਗਿਆ ਝਾੜ।
ਚਲੋ।
ਫੱਕ ਬੜੀ ਫੱਕ ਬੜੀ ਨਿਕਲਣ ਡਈ, ਪੱਖਾ ਲਾਇਆ।
ਹੂੰ, ਹਾਂ ਵੀ ਕੱਢ ਲਓ।
ਆ ਵੀ ਕੱਢੋ।
ਮੀਂਹ ਬਰਸਾਤ ਜਿਹੜੀ ਹੋਈ ਨਾ ਜ਼ਿਆਦੀ, ਉਹਦੇ ਕਰਕੇ ਫਰਕ ਪੈ ਗਿਆ।
ਹਾਂਜੀ ਹਾਂਜੀ। ਇੱਕ ਸੌ ਦਸ ਝੋਨੇ ਦੀ ਕੁਆਲਿਟੀ ਥੋੜੀ ਜਿਹੀ ਮਾੜੀ ਹੈ, ਬਾਕੀ ਵੈਸੇ ਇਕੱਤੀ ਬਹੁਤ ਵਧੀਆ। ਪੰਦਰਾਂ ਪੁਆਇੰਟ ਪੰਜ।
ਹੂੰ, ਸੁੱਕੇ ਝੋਨੇ। ਲਿਖੋ ਜੀ, ਕਿੱਥੇ ਆ ਮਾਰਕਫੈਡ ਵਾਲੇ? ਲਿਖੋ।
ਹਾਂਜੀ, ਆਹ ਲਿਖਾਓ ਜੀ ਢੇਰੀ।
ਲਿਖੋ ਜੀ, ਮੁਖਤਾਰ ਮੁਖਤਾਰ ਸਿੰਘ ਸਨ of Gurdial Singh, ਕਮੋਟਾ ਵਾਲਾ।
ਮੁਖਤਿਆਰ ਸਿੰਘ ਸਾਨੂੰ।
ਗੁਰਦਿਆਲ ਸਿੰਘ
ਛੇਲਣ ਵਾਲਾ ਵੀ ਆਇਆ ਕੋਈ ਕਿ ਨਹੀਂ?
ਨਹੀਂ, ਸ਼ੈਲਰ ਵਾਲੇ ਨਹੀਂ ਅਜੇ ਆਏ।
ਕੰਬੋ ਢਾਈ ਵਾਲਾ।
ਅੱਛਾ, ਚਲੋ।
ਹਾਂਜੀ ਹਾਂਜੀ, ਹਜੇ ਲਾੜ ਕੋਈ ਗੱਲ।
ਹਾਂ, ਨਹੀਂ ਆ ਭਰੋ ਤੁਸੀਂ, ਅ, ਅ, ਜਦੋਂ ਮਾਲ ਭਰਨ ਲੱਗ ਪਿਆ ਉਸ ਵੇਲੇ ਆਰੂ ਕੱਟਣੇ ਸ਼ੁਰੂ ਹੋ ਜਾਣੇ।
ਹਾਂਜੀ, ਠੀਕ ਹੈ ਜੀ।
ਭਰੋ ਮਾਲ ਤੁਸੀਂ, ਬਾਰਦਾਨਾ ਦਿਓ ਵਾਧੂ ਇਹਨਾਂ ਨੂੰ।
ਜੀ ਸਰ ਜੀ।
ਹਾਂਜੀ।
ਲਓ ਜੀ ਬਾਰਦਾਨਾ ਨੂੰ।
ਹਾਂ, ਦਿਓ ਬਾਰਦਾਨਾ ਵਾਧੂ ਅੱਜ।
ਹਾਂਜੀ, ਨਹੀਂ ਆ ਤਿੰਨ ਢੇਰੀ ਆ ਵੀ ਇੱਕ ਅਗਲੇ ਬੰਨੇ ਬਹੁਤ ਵਧੀਆ ਢੇਰੀ ਹੈ ਜੀ।
ਚਲੋ ਚਲੋ, ਆਓ ਜੀ, ਆਓ ਜੀ, ਆਓ ਜੀ।
ਆ ਜਾਓ ਇੱਧਰ ਆਓ।
ਹੋਰ ਸਿਮਰਨ, ਹੋਰ ਠੀਕ ਠਾਕ?
ਵਧੀਆ ਬਹੁਤ ਵਧੀਆ।
ਇਹ ਤੂੰ ਫਿਰ ਇੱਥੇ ਹੁੰਨਾ ਪੱਕਾ ਹੀ?
ਹਾਂਜੀ ਹਾਂਜੀ ਹਾਂਜੀ।
ਹਰੀ ਗਈ। ਠੀਕ ਹੈ। ਹੋਰ ਜੀ?
ਠੀਕ ਠਾਕ ਜੀ।
ਹੋਰ ਵਧੀਆ ਜੀ।
ਚੌਦਾਂ ਪੁਆਇੰਟ ਚੌਦਾਂ,
ਇਹ ਇਹ- ਇਹਨੂੰ ਉਤਰਾ ਨਾ ਮੋਇਸਚਰ ਵੈਸੇ ਐਂ ਕੱਢਣਾ ਹੁੰਦਾ ਐਂ ਕਰਕੇ।
ਸਰ, ਉਹਦੇ ਨਾਲ ਫਿਰ ਜ਼ਿਆਦਾ ਹੋ ਜਾਣਾ।
ਨਹੀਂ, ਜ਼ਿਆਦਾ ਨਹੀਂ ਹੁੰਦਾ, ਉੱਤੇ ਦਾਣੇ ਪਾਇਆ ਕਰੋ। ਉਹ ਤੁਹਾਂ ਪਾਉਣਾ ਵੀ ਉੱਤੋਂ ਹੁੰਦਾ ਨਾ।
ਹਾਂਜੀ ਹਾਂਜੀ।
ਕਿੰਨਾ ਸੀ?
ਚੌਦਾਂ ਪੁਆਇੰਟ
ਨਾ ਪਾਉਣਾ।
ਪੰਦਰਾਂ, ਇੱਕ ਪੁਆਇੰਟ ਦਾ ਹਾਂਜੀ ਹੈਗਾ।
ਹਾਂ, ਤੇ ਮਾੜਾ ਨਾਪ ਲਿਆ ਕਰੋ ਤੇ ਇਹ ਕਿਉਂਕਿ ਦਾਣੇ ਵੀ ਆਪਾਂ ਉੱਤੋਂ ਲੈਣੇ ਹੁੰਦੇ, ਵਿੱਚੋਂ ਥੋੜਾ ਲੈਣੇ ਆ, ਉਹ ਸਹੀ ਨਿਕਲਦਾ।
ਠੀਕ ਹੈ ਸਰ।
ਆ ਸੁੱਕੇ ਹੀ ਆ ਝੋਨੇ ਸਾਰੇ।
ਹਾਂਜੀ, ਝੋਨੇ ਵੈਸੇ ਵਧੀਆ ਸਰ।
ਆ ਦੇਖੋ।
ਲਓ ਜੀ।
ਫਿਰ ਦਾਣਿਆਂ ਦਾ ਭਾਅ ਹੋ ਜਾਂਦਾ ਕਿਹੜੇ ਦਾ।
ਹੂੰ, ਉੱਤੋਂ ਪੈਂਦੇ ਫਿਰ ਘਟ ਜਾਂਦਾ ਨਾ, ਥੱਲਿਓਂ ਦਾਣੇ ਪੈਣ ਉਹ ਮੋਇਸਚਰ ਵੱਧ ਜਾਂਦਾ।
ਥੱਲੇ ਮਾਰਿਆ ਕਰੋ ਹੱਥ।
ਹਾਂ, ਵੈਸੇ ਉੱਤੋਂ ਥੋੜੇ ਲਾ ਕੇ ਥੱਲਿਓਂ ਹੱਥ ਮਾਰੋ ਨਾ, ਥੱਲਿਓਂ ਪਾਇਆ ਕਰੋ ਦਾਣੇ, ਉਹ ਫਿਰ ਸਹੀ ਆਉਂਦਾ ਬਿਲਕੁਲ। ਫਿਰ ਛੇਲਰ ਵਾਲਾ ਵੀ ਨਹੀਂ ਕੋਈ ਇਤਰਾਜ਼ ਕਰਦਾ ਨਾ। ਉਤਰਾ ਜੇ ਆਪਾਂ ਉੱਤੋਂ ਕਰ ਲਿਆ ਤੇ ਉਹ ਕਿਸਾਨ ਦੀ ਤੁੱਲ ਗਈ, ਛੇਲਰ ਵਾਲਾ ਮੁੜ ਕੇ ਇਤਰਾਜ਼ ਕਰਦਾ ਵੀ ਤੁਸੀਂ ਛੇਲਾ ਭਰਤਾ। ਹਾਂਜੀ। ਹੋਰ ਪੰਮੇ? ਹੋਰ ਜੀ, ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ?
ਹੋਰ ਠੀਕ ਠਾਕ?
ਵਧੀਆ, ਠੀਕ ਠਾਕ। ਹਾਂਜੀ ਹਾਂਜੀ ਹਾਂਜੀ।
ਵੱਢ ਲੈਂਦਾ ਝੋਨਾ?
ਅੱਜ ਹਰੀਕੇ ਦੀ ਮੰਡੀ ਦੇ ਵਿੱਚ ਪਰਚੇਜ ਦੀ ਸ਼ੁਰੂਆਤ ਕਰਾਤੀ ਆ। ਅੱਗੇ ਵੀ ਪੱਟੀ ਮੰਡੀ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਸ਼ੁਰੂ ਕੀਤੀ ਸੀ। ਸਾਰੀਆਂ ਮੰਡੀਆਂ ਦੇ ਵਿੱਚ ਹੀ ਅੱਜ ਪੱਟੀ ਹਲਕੇ ਦੀਆਂ ਦੇ ਵਿੱਚ ਪਰਚੇਜ ਤਕਰੀਬਨ ਸ਼ੁਰੂ ਹੋ ਚੁੱਕੀ ਆ। ਬਾਰਦਾਨਾ ਵਾਧੂ ਆ। ਜਿਵੇਂ ਅੱਜ ਢੇਰੀਆਂ ਜਿਹੜੀਆਂ ਆਈਆਂ, ਅੱਜ ਬੋਰੀਆਂ ਮਿਲ ਜਾਣੀਆਂ ਵਾਧੂ, ਬੋਰੀਆਂ ਭਰ ਜਾਂਦੀਆਂ ਤੇ ਕੱਲ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਪੇਮੈਂਟ ਆ ਜੂਗੀ। ਤੇ ਨਾਲ ਜਿਹੜਾ ਕਈ ਵਾਰ ਰੌਲਾ ਪੈਂਦਾ ਰਹਿੰਦਾ, ਸ਼ੈਲਰਾਂ ਵਾਲਿਆਂ ਨੇ ਕੱਟ ਲਾ ਲਿਆ ਪੰਜਾਹ ਰੁਪਈਆਂ ਦਾ, ਸੌ ਰੁਪਈਏ ਦਾ। ਐਰਕਾ ਝੋਨੇ ਦੀ ਕੁਆਲਿਟੀ ਜਿਹੜੀ ਆ, ਮੋਇਸਚਰ ਆ, ਉਹ ਬੜਾ ਸੁੱਕਾ ਆ। ਸਤਾਰਾਂ ਪਰਸੈਂਟ ਤੋਂ ਥੱਲੇ ਹੀ ਤਕਰੀਬਨ ਜਿਹੜਾ ਕਿਸਾਨ ਵੱਢਦੇ ਪਏ ਆ ਝੋਨੇ ਨੂੰ, ਪੰਦਰਾਂ ਪਰਸੈਂਟ, ਸੋਲਾਂ ਪਰਸੈਂਟ, ਹੱਦ ਸਤਾਰਾਂ ਪਰਸੈਂਟ ਮੋਇਸਚਰ ਆ। ਸਤਾਰਾਂ ਪਰਸੈਂਟ ਜਿਹੜਾ ਮੋਇਸਚਰ ਆ, ਉਹ ਐਫ ਸੀ ਆਈ ਦੀਆਂ, ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਸ਼ੈਲਰ ਵਾਲੇ ਨੇ ਚੁੱਕਣਾ ਹੁੰਦਾ। ਇਸ ਕਰਕੇ ਸਾਰੇ ਸ਼ੈਲਰ ਵਾਲਿਆਂ ਨੂੰ ਇਹ ਹਦਾਇਤ ਆ ਵੀ ਕਿਸੇ ਵੀ ਆੜ੍ਹਤੀਏ ਤੋਂ, ਕਿਸੇ ਵੀ ਕਿਸਾਨ ਤੋਂ ਇੱਕ ਰੁਪਈਏ ਦਾ ਕੋਈ ਕੱਟ ਨਾ ਲਿਆ ਜਾਵੇ। ਝੋਨਾ ਜਿਹੜਾ ਵਾ ਅੱਗੇ ਹੀ ਜਿਹੜਾ ਝਾੜ ਆ, ਤਕਰੀਬਨ ਆੜ੍ਹਤੀਆਂ ਨੂੰ ਪੁੱਛਦੇ ਪਏ ਆ, ਉਦੋਂ ਪੱਟੀ ਮੰਡੀ 'ਚ ਵੀ ਗਏ, ਹੋਰ ਮੰਡੀਆਂ 'ਚ ਵੀ ਗਏ ਆ, ਲਗਭਗ ਪੰਜੀ ਛੱਬੀ ਕੁਇੰਟਲ ਦੇ ਕਰੀਬ ਹੀ ਜਿਹੜਾ ਵਾ ਝਾੜ ਆਉਂਦਾ ਪਿਆ। ਉਹ ਝਾੜ ਘੱਟ ਆਉਂਦਾ ਵੱਡਾ ਕਾਰਨ ਆ ਜਿਹੜੀ ਬਰਸਾਤ ਆ ਝੋਨੇ ਨਿਸਰੇ ਤੋਂ ਹੋਈ ਆ, ਤੇ ਜਦੋਂ ਝੋਨਾ ਨਿਸਰਦਾ ਆ ਤੇ ਉਦੋਂ ਬੂਰ ਪੈਂਦਾ। ਬੂਰ ਜਿਹੜਾ ਪੈਂਦਾ ਉਹ ਜਿਵੇਂ ਲਿੰਗ ਪਲਿੰਗ ਹੁੰਦਾ, ਉਸੇ ਤਰ੍ਹਾਂ ਜਿਵੇਂ ਆਦਮੀ ਆ, ਔਰਤ ਆ, ਉਸੇ ਤਰ੍ਹਾਂ ਹੀ ਜਿਹੜਾ ਝੋਨੇ ਨੂੰ ਬੂਰ ਪੈਂਦਾ, ਉਹ ਬੂਰ ਦੇ ਵਿੱਚ ਲਿੰਗ ਪਲਿੰਗ ਦੀ ਪ੍ਰਕਿਰਿਆ ਹੁੰਦੀ, ਪ੍ਰਜਨਨ ਕਿਰਿਆ ਹੁੰਦੀ ਆ, ਤੇ ਉਹਦੇ ਨਾਲ ਹੀ ਦਾਣਾ ਮੋਟਾ ਹੁੰਦਾ, ਉਹਦੇ ਨਾਲ ਹੀ ਦੁੱਧਾ ਵੱਧ ਪੈਂਦਾ। ਉਹ ਜਦੋਂ ਬਰਸਾਤ ਵੱਧ ਹੋਈ ਆ, ਬਾਰਿਸ਼ ਵੱਧ ਹੋਈ ਆ, ਉਹ ਬੂਰ ਝੜਦਾ ਗਿਆ ਤੇ ਉਹ ਪੂਰੀ ਤਰੀਕੇ ਨਾਲ ਪ੍ਰਜਨਨ ਕਿਰਿਆ ਨਹੀਂ ਹੋਈ, ਤੇ ਉਹਦਾ ਕਰਕੇ ਤਕਰੀਬਨ ਜਿਹੜੇ ਝੋਨੇ ਜਦੋਂ ਬਾਰਿਸ਼ ਹੋਈ ਆ, ਨਿਸਰੇ ਆ, ਉਹਨਾਂ ਦਾ ਤਕਰੀਬਨ ਝਾੜ ਘਟ ਗਿਆ। ਅੱਗੇ ਹੀ ਬੜਾ ਕਸਾਰਾ ਲੱਗਣਾ ਵਾ ਕਿਸਾਨ ਨੂੰ ਕਿਸਾਨ ਨੂੰ ਤੇ ਅੱਗੇ ਹੀ ਜਦੋਂ ਆ ਹੜ੍ਹ ਆਏ ਆ, ਉਦੋਂ ਤਕਰੀਬਨ ਪੰਜ ਲੱਖ ਏਕੜ ਜਿਹੜੀ ਜ਼ਮੀਨ ਆ, ਫਸਲਾਂ ਤਬਾਹ ਹੋ ਗਈਆਂ, ਜ਼ਮੀਨਾਂ ਪੁੱਟੀਆਂ ਗਈਆਂ, ਕਿਤੇ ਰੇਤ ਪੈ ਗਈ ਆ, ਤੇ ਹੁਣ ਆ ਝਾੜ ਤੇ ਵੀ ਮਾਰ ਪੈਂਦੀ ਨਜ਼ਰ ਆਉਂਦੀ ਪਈ ਆ। ਤੇ ਸਾਰੇ ਹੀ ਸ਼ੈਲਰ ਵਾਲਿਆਂ ਨੂੰ ਹਦਾਇਤ ਆ ਵੀ ਜਿਵੇਂ ਹੁਣ ਬੋਰੀਆਂ ਭਰਨੀਆਂ ਸ਼ੁਰੂ ਹੋ ਜਾਣੀਆਂ, ਆਰਓ ਕੱਟੇ ਜਾਣੇ ਆ, ਨਾਲੋਂ ਨਾਲ ਜਿਹੜੀਆਂ ਬੋਰੀਆਂ ਚੁੱਕ ਚੁੱਕ ਕੇ ਸ਼ੈਲਰਾਂ ਦੇ ਵਿੱਚ ਲਈ ਜਾਣ, ਕਿਉਂਕਿ ਐਰਕਾਂ ਪੂਰੀ ਖਿੱਚ ਵੀ ਰਹੂਗੀ, ਕਿਉਂਕਿ ਫਸਲ ਵੀ ਘੱਟ ਆ, ਝਾੜ ਵੀ ਘੱਟ ਆ, ਤੇ ਸ਼ੈਲਰਾਂ ਵਾਲਿਆਂ ਨੇ ਤੇ ਉਸੇ ਤਰ੍ਹਾਂ ਜਿੰਨੇ ਟਨ ਦਾ ਉਹਨਾਂ ਦੀ ਕੰਪੈਸਿਟੀ ਆ, ਉਸੇ ਤਰ੍ਹਾਂ ਹੀ ਉਹਨਾਂ ਨੇ ਚੌਲ ਛੱਡਣਾ ਹੁੰਦਾ। ਕੋਈ ਵੀ ਨਾ ਕੋਈ ਆੜ੍ਹਤੀਆ ਭਰਾ ਕੇ ਸ਼ੈਲਰ ਵਾਲੇ ਨੂੰ ਕੱਟ ਦੇਵੇ ਤੇ ਨਾ ਕੋਈ ਸ਼ੈਲਰ ਵਾਲਾ ਕੋਈ ਕੱਟ ਲਾਵੇ ਤੇ ਨਾ ਕਿਸਾਨ ਤੋਂ ਕੋਈ ਕੱਟ ਲਾਉਣਾ ਵਾ, ਕਿਉਂਕਿ ਕਿਸਾਨ ਵੇਖੋ ਅੰਨਦਾਤਾ ਰੀੜ੍ਹ ਦੀ ਹੱਡੀ ਆ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ। ਅਸਲ ਅਰਥਚਾਰਾ ਜਿਹੜੀ ਆ ਉਹ ਕਿਸਾਨ ਹੀ ਆ। ਕਿਸਾਨ ਅੰਨ ਪੈਦਾ ਕਰਦਾ ਤੇ ਆਪਾਂ ਰੋਟੀ ਪਕਾ ਕੇ ਖਾਂਦੇ ਆ। ਪੂਰਾ ਦੇਸ਼ ਪੂਰੀ ਸਟੇਟ ਇਹ ਕਿਸਾਨ ਦੇ ਸਿਰ ਤੋਂ ਹੀ ਚੱਲਦੀ ਆ ਤੇ ਵੱਡਾ ਜਿਹੜਾ ਕੇਂਦਰੀ ਪੂਲ ਦੇ ਵਿੱਚ ਹਿੱਸਾ ਆ, ਉਹ ਸਾਡੇ ਪੰਜਾਬ ਦੇ ਵਿੱਚੋਂ ਹੀ ਚੋਲ ਜਾਂਦਾ, ਸਾਡੇ ਪੰਜਾਬ ਦੇ ਵਿੱਚੋਂ ਹੀ ਕਣਕ ਜਾਂਦੀ ਆ। ਹੋਰ ਵੀ ਕਈ ਫਸਲਾਂ, ਸਬਜ਼ੀਆਂ, ਫਲ ਫਰੂਟ, ਉਹ ਵੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਚੋਂ ਹੀ ਪੈਦਾ ਹੋ ਕੇ ਕੇਂਦਰ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਉਹ ਪੰਜਾਬ ਹੀ ਭੇਜਦਾ। ਪੰਜਾਬ ਜਿਹੜਾ ਉਹ ਸਦਾ ਆਬਾਦ ਹੀ, ਜਿੰਦਾਬਾਦ ਹੀ ਤੇ ਜਿੰਦਾਬਾਦ ਰਹੂਗਾ। ਗਾਂਹ ਹੁਣ ਕਣਕ ਦੀ ਬਿਆਈ ਹੋਣੀ ਆ, ਉਹਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਪੰਜ ਲੱਖ ਏਕੜ ਜਿਹੜਾ ਝੋਨਾ ਖਰਾਬ ਹੋ ਗਿਆ, ਬਰਬਾਦ ਹੋ ਗਿਆ, ਪੰਜ ਲੱਖ ਏਕੜ ਨੂੰ ਬਚਾਉਣ ਲਈ ਦੋ ਲੱਖ ਕੁਇੰਟਲ ਜਿਹੜਾ ਕਣਕ ਦਾ ਬੀਜ ਆ, ਉਹ ਸਰਕਾਰ ਵੱਲੋਂ ਤਕਰੀਬਨ ਕਈ ਬਲਾਕਾਂ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੌਲੀ ਹੌਲੀ ਆਉਣਾ ਸ਼ੁਰੂ ਹੋ ਜਾਣਾ, ਕਿਉਂਕਿ ਅਜੇ ਬਿਆਈ ਵੀ ਅਜੇ ਰੋਕ ਕੇ ਸ਼ੁਰੂ ਹੋਣੀ, ਕਿਉਂਕਿ ਅਜੇ ਤੇ ਝੋਨੇ ਦੀ ਵਾਢੀ ਪਈ ਆ ਤੇ ਥੋੜਾ ਜਿਹਾ ਮੌਸਮ ਠੰਡਾ ਹੋਵੇ, ਮੋਇਸਚਰ ਵਾਲਾ ਹੋਵੇ, ਉਦੋਂ ਹੀ ਕਣਕ ਦੀ ਬਿਆਈ ਸ਼ੁਰੂ ਹੁੰਦੀ ਆ। ਦੋ ਲੱਖ ਕੁਇੰਟਲ ਜਿਹੜਾ ਬੀਜ ਆ, ਉਹਦੇ ਨਾਲ ਕਹਿ ਲਓ ਵੀ ਚਾਲੀ ਕਿਲੋ ਬੀਜ ਪੈਂਦਾ, ਇੱਕ ਮਣ ਬੀਜ ਪੈਂਦਾ ਆ ਕਿੱਲੇ ਦੇ ਵਿੱਚ। ਇੱਕ ਕੁਇੰਟਲ ਦੇ ਨਾਲ ਢਾਈ ਕਿੱਲੇ ਬੀਜਿਆ ਜਾਣਾ ਤੇ ਦੋ ਲੱਖ ਕੁਇੰਟਲ ਬੀਜ ਆ, ਪੰਜ ਲੱਖ ਏਕੜ ਉਹਦੇ ਨਾਲ ਬੀਜਿਆ ਜਾਣਾ ਵਾ ਰਕਬਾ। ਬਾਕੀ ਅਸੀਂ ਕਿਸਾਨਾਂ ਦੇ ਨਾਲ ਆ। ਜੇ ਕੋਈ ਵੀ ਪਰੇਸ਼ਾਨੀ, ਕੋਈ ਦਿੱਕਤ, ਸਾਡੇ ਮਜ਼ਦੂਰ ਭਰਾ ਨੇ, ਕਿਸਾਨ ਸਾਡੇ ਭਰਾ ਨੇ, ਆੜ੍ਹਤੀਆ ਵਰਗ, ਵਪਾਰੀ ਵਰਗ, ਸਾਰੇ ਸਾਡੇ ਭਰਾ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਜਿਹੜਾ ਸੀਜ਼ਨ ਆ ਉਹ ਵੱਧ ਤੋਂ ਵੱਧ ਮੈਨੂੰ ਉਮੀਦ ਆ ਵੀ ਦੋ ਚਾਰ ਦਿਨ ਰਸ਼ ਪਊਗਾ, ਕਿਉਂਕਿ ਝੋਨਾ ਸਰਦਾਰ ਭਗਵੰਤ ਸਿੰਘ ਮਾਨ ਨੇ ਬਿਆੜੇ ਜਿਹੜੇ ਆ ਉਹ ਅੱਡ ਅੱਡ ਬਜਾਏ ਆ, ਪੰਜ ਪੰਜ ਸੱਤ ਸੱਤ ਦਿਨ ਦਾ ਵਕਬਾ ਆ। ਉਹ ਜਿਵੇਂ ਜਿਵੇਂ ਪੱਕਦਾ ਗਿਆ ਉਵੇਂ ਉਵੇਂ ਤੁਲਦਾ ਜਾਣਾ, ਉਵੇਂ ਉਵੇਂ ਲਿਫਟਿੰਗ ਹੁੰਦੀ ਜਾਣੀ ਆ। ਮੰਡੀਆਂ 'ਚ ਵੀ ਕੋਈ ਬਹੁਤਾ ਰਸ਼ ਨਹੀਂ ਹਰਕਾ ਪੈਣਾ, ਨਾਲੋਂ ਨਾਲ ਹੀ ਤੁਲਦਾ ਜਾਣਾ ਤੇ ਨਾਲੋਂ ਨਾਲ ਹੀ ਛੇਲਰਾਂ 'ਚ ਤੁਰਿਆ ਜਾਣਾ। ਤੇ ਜੇ ਕੋਈ ਮੁਸ਼ਕਲ ਹੋਵੇ, ਮੈਂ ਵੀ ਤੁਹਾਡੇ ਵਿੱਚ ਆ।
ਮੰਤਰੀ ਸਾਹਿਬ, ਆਪਣੀ ਦੁਕਾਨਾਂ ਆਪਣੀ ਕਟਿੰਗ ਹੋ ਗਈ ਹੋਈ ਆ, ਨਿਸ਼ਾਨੀ ਲੱਗ ਗਈ ਬਾ ਆਉਂਦੇ ਸਾਲ ਨੂੰ, ਮਤਲਬ ਆਉਂਦੇ ਕਣਕ ਦੇ ਸੀਜ਼ਨ ਨੂੰ ਐ ਦੁਕਾਨਾਂ ਇੱਥੇ ਬਣੀਆਂ ਹੋਣਗੀਆਂ ਵਧੀਆ।
ਹਾਂ, ਬਣਾ ਦਿਓ ਦੁਕਾਨਾਂ, ਨਾਲੇ ਤੁਹਾਡੇ ਜਿਹੜੇ ਕਿਸਾਨ ਆ ਭਰਾ, ਉਹ ਵੀ ਦੁਕਾਨਾਂ 'ਚ ਬਹਿਣ, ਮਜ਼ਦੂਰ ਵੀ ਆਪਦੇ ਲੇਬਰ ਵਾਲੇ ਵੀ ਦੁਕਾਨਾਂ 'ਚ ਬਹਿਣ, ਨਹਾਉਣ ਧੋਣ।
ਹਾਂਜੀ, ਨਹੀਂ ਬਿਲਕੁਲ ਵਧੀਆ ਬਣਾਵਾਂਗੇ। ਹਾਂਜੀ ਹਾਂਜੀ ਜਦੋਂ ਤੁਸੀਂ ਪਿਛਲੀ ਵਾਰੀ ਆਏ ਉਦੋਂ ਤੁਸੀਂ ਕਹੇ ਗਏ ਫੋਟੋ ਫੋਟੋ ਬਣੀਆਂ।
ਇਹ ਕਿੰਨੇ ਕਿੰਨੇ ਮਰਲੇ ਦੇ ਆ?
ਇਹ ਆਪਣੀ ਹੈਗੇ ਆ ਤਿੰਨ ਤਿੰਨ ਮਰਲੇ ਦੇ।
ਅਰੇ ਇਹਨਾਂ
ਸਤਾਰਾਂ ਬਾਈ
ਕਿੰਨੇ ਬਾਈ ਕਿੰਨੇ ਆ?
ਇਹ
ਪਚਵੰਜਾ ਕਿਦਾਂ?
ਹੈ
ਪਚਵੰਜਾ,
ਪਚਵੰਜਾ ਬਾਈ
ਸਾਢੇ ਸੋਲਾਂ ਬਾਈ ਪੰਜਾਹ ਜੀ।
ਸਾਢੇ ਸੋਲਾਂ ਬਾਈ
ਸਾਢੇ ਸੋਲਾਂ।
ਸਾਢੇ ਸੋਲਾਂ ਬਾਈ ਪੰਜਾਹ ਆ, ਲਗਭਗ ਉਹ ਤਿੰਨ ਕੁ ਮਰਲੇ ਬਣਿਆ, ਤਿੰਨ ਕੁ ਮਰਲੇ, ਸਾਢੇ ਸੋਲਾਂ ਸਾਢੇ ਸੋਲਾਂ ਬਾਈ ਪੰਜਾਹ,
ਪੰਜਾਹ ਵੀ ਹੈਗਾ, ਕੋਈ ਪੰਜਾਹ ਵੀ ਆ, ਕੋਈ ਬੂਥ ਵੀ ਆ। ਤਿੰਨ ਕੁ ਮਰਲੇ ਹਾਂਜੀ ਬਣੇ ਸਾਢੇ ਸੋਲਾਂ।
ਪੰਜਾਹ, ਹਾਂਜੀ।
ਆ ਤਿੰਨ ਤਿੰਨ ਸਵਾ ਤਿੰਨ ਮਰਲੇ ਬਣਨਾ, ਇੰਨਾ ਕੁ ਮੰਨ।
ਜੀ ਆਉਂਦੇ ਨੂੰ ਐ ਵਧੀਆ ਅਸੀਂ ਦੁਕਾਨਾਂ ਬਣਾ
ਅਜੇ ਅੱਧੇ ਸੇਲ ਬੜੇ ਘੱਟ ਹੋਏ ਨਾ, ਕਿ ਟਾਵਾਂ ਟਾਵਾਂ ਹੋਇਆ ਵਾ ਉਹਦਾ ਵੀ।
ਨਹੀਂ, ਜਦੋਂ ਬਾਨੇ ਸ਼ੁਰੂ ਹੋ ਗਏ ਉਦੋਂ ਸ਼ਾਹ ਜੀ ਸਾਰੇ ਬਣ ਜਾਣੇ ਆ, ਉਦੋਂ ਸਾਰੇ ਹੀ ਵੇਚ ਜਾਣੇ ਆ।
ਆ ਫਿਰ ਤੇ ਹੋ ਜਾਂਦੇ
ਇਸ ਵਾਰ ਨੀਂਹ ਪੱਥਰ ਰਖਾਉਣਾ ਹੈ ਤੁਹਾਡੇ ਤੋਂ।
ਹੂੰ
ਨਹੀਂ, ਅਸੀਂ ਐਰਕੀ ਰਖਾਉਣਾ ਹੈ, ਬਸ ਥੋੜਾ ਚਲੋ ਲੇਟ ਹੋ ਗਏ, ਅਸੀਂ ਕਿਹਾ ਹੁਣ ਜੇ ਨੀਂਹ ਪੁੱਟੀ ਤੇ ਫਿਰ ਥੋੜਾ ਸੀਜ਼ਨ ਦੇ ਵਿੱਚ ਖਰਾਬੀ ਹੋ ਗਈ।
ਨਹੀਂ ਕੋਈ ਨਹੀਂ, ਚਲੋ ਆ ਸੀਜ਼ਨ ਲੱਗ ਜਾਂਦਾ ਮਗਰੋਂ ਸ਼ੁਰੂ
ਹਾਂਜੀ, ਬਾਅਦ
ਉਹ ਤੋਂ ਬਾਅਦ ਲੱਗ
ਕਰ ਲਿਓ।
ਕਣਕ ਦੇ ਚ
ਜਦੋਂ ਇੱਕ ਨੇ ਬਣਾਤਾ ਦੂਜੇ ਵੀ ਵੇਚ ਜਾਣੇ, ਸਾਰੇ ਹੀ ਬਣ ਜਾਣੇ ਆ।
ਬਾਅਦ ਵੇਖ ਬਣਾਉਣਾ ਹੋਏ ਮੁੜ ਕੇ
ਨਹੀਂ ਨਹੀਂ ਸਾਰਿਆਂ ਨੇ ਲਈਆਂ।
ਉਹ ਜਦੋਂ ਇੱਕ ਦੇ ਜੱਟ ਬੈਠੇ ਹੋਣ ਨਾ ਦਫ਼ਤਰ 'ਚ ਏਸੀ ਵਾਲੇ 'ਚ, ਦੂਜੇ ਨੂੰ ਉਹਨੇ ਕਹਿਣਾ ਪਾਉ ਬਣਾ, ਫਲਾਣੇ ਬਣਾਤਾ ਜੇ।
ਲਾ ਲਾ ਵੀ ਹੋਣਾ।
ਹੈ ਹੈ ਟੋਟਲ ਕਿੰਨੇ ਆ?
ਤੀਹ ਪਲਾਟ ਵਿਕੇ ਸਰ ਟੋਟਲ, ਤੀਹ ਪਲਾਟ ਵਿਕੇ, ਟੋਟਲ ਇੱਕ ਸੌ ਅੱਸੀ ਆ ਜੀ।
ਇੱਕ ਸੌ ਅੱਸੀ ਵਿਕ ਜਾਣੇ ਆ। ਹੋਰ ਸ਼ਾਹ ਜੀ, ਹੋਰ ਜੀ, ਹੋਰ ਸ਼ਾਹ ਜੀ, ਹੋਰ
ਇਹਨਾਂ ਦੀ ਮਿਹਰਬਾਨੀ ਨਾਲ ਵਿਕੇ ਉਹ ਵੀ।
ਮੈਂ ਜਨਾਬ ਇੱਕ ਨਾ ਆਪਾਂ ਸ਼ੈਲਰ ਵਾਲਿਆਂ ਨੂੰ ਮੰਡੀ 'ਚ ਸੱਦੀਏ ਕੋਈ।
ਉਹ ਮੰਡੀ ਜਾ ਨਹੀਂ ਨਹੀਂ, ਉਹ ਆਂਦੇ ਉੱਥੇ ਜਾ ਕੇ ਕੱਟ ਲਾਉਂਦੇ ਨੇ ਮੁੜ ਕੇ।
ਆ ਜਾਣਗੇ ਜੀ। ਕੋਈ ਕੱਟ ਨਹੀਂ ਲੱਗੂਗਾ, ਜੇ ਕੋਈ ਲਾਊਗਾ ਮੈਨੂੰ ਦੱਸਿਓ ਯਾਰ। ਕਹਿੰਦੇ ਸਤਾਰਾਂ ਮੋਚਰ ਜਿਹੜਾ ਹੈਗਾ ਹੀ ਨਹੀਂਗਾ।
ਪਰਖੀ ਵਾਲੇ ਮੰਡੀ 'ਚ ਭੇਜਣਾ ਇਹ।
ਮੈਂ ਕਿਹਾ ਇੱਥੇ ਆਉਣਗੇ ਜੀ।
ਇੱਥੇ ਭੇਜਦੇ ਨੇ ਜੀ।
ਆਪਾਂ ਜਿਹੜਾ ਮਾਲ ਲਦਾਉਣਾ ਨਾ, ਤੁਸੀਂ ਇੱਥੇ ਆਇਆਂ ਨੂੰ ਲਦਾਉਣਾ, ਇੱਕ ਚਵਾਨੀ ਦੀ ਆਪਾਂ ਘਾਟ ਨਹੀਂ ਦੇਣੀ, ਕੋਈ ਘੱਟ ਨਹੀਂ ਦੇਣਾ।
ਬਸ ਠੀਕ ਹੈ ਜੀ, ਫਿਰ ਗੱਲ ਹੀ ਨਹੀਂ।
ਹਾਂ, ਜਦੋਂ ਮੋਇਸਚਰ ਹੀ ਆਪਣਾ ਸਤਾਰਾਂ ਤੋਂ ਥੱਲੇ ਆ, ਜੇ ਤੇ ਸਿੱਲਾ ਹੋਵੇ ਤੇ ਅਸੀਂ ਆਖੀਏ ਵੀ ਕੋਈ ਸਿੱਲਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਅਜੇ ਕੋਈ ਦਿੱਕਤ ਆਊ ਦੱਸਾਂ ਤੁਹਾਨੂੰ, ਦਿੱਕਤ ਆਊ ਦੱਸਦਾ ਹੀ ਤੁਹਾਨੂੰ।
ਇੱਥੋਂ ਸਿੱਧਾ ਗੱਡੀ ਲਦਾ ਕੇ ਕਹਿੰਦੇ ਆ ਭੇਜੋ।
ਮੈਂ ਕਿਹਾ ਇੱਥੇ ਹੀ ਆਉਣਗੇ, ਤੁਹਾਡਾ ਇੱਥੋਂ ਚੈੱਕ ਕਰਕੇ ਲੈ ਕੇ ਜਾਣਗੇ। ਜਿਹੜਾ ਉਹਨਾਂ ਨੂੰ ਪਸੰਦ ਉਹ ਲੈ ਜਾਣ, ਜਿਹੜਾ ਨਹੀਂ ਪਸੰਦ ਇੱਥੋਂ ਹੀ ਖੜਨਗੇ, ਇੱਥੋਂ ਹੀ ਖੜਨਗੇ।
ਹਾਂ, ਬਾ ਇਦਾਂ ਇਦਾਂ ਹੀ ਸਰ, ਫਿਰ ਵਧੀਆ।
ਫਿਰ ਵੀ ਕੋਈ ਕੱਟ ਨਹੀਂ ਦੇਣਾ, ਕੋਈ ਕੁਝ ਨਹੀਂ ਦੇਣਾ ਕਿਸੇ ਨੂੰ।
ਪਿਛਲੇ ਸੀਜ਼ਨ ਖੜਦੇ ਰਹੇ।
ਝੋਨੇ ਸੁੱਕੇ ਅਰਕਾਂ।
ਪਿਛਲੇ ਸਾਲ ਤਾਂ ਬਹੁਤ ਨੁਕ ਹੋਇਆ ਸੀ।
ਹਾਂ,
ਝੋਨੇ ਤਾਂ ਬਹੁਤ ਵਧੀਆ ਸੁੱਕੇ ਆ ਜੀ।
ਨਹੀਂ, ਅਠਾਰਾਂ ਕੀ ਉੱਨੀ ਤੱਕ ਵੀ ਕੋਈ ਗੱਲ ਨਹੀਂ ਗੀ, ਕੋਈ ਇੱਕ ਅੱਧੇ ਪਰਸੈਂਟ ਦਾ ਕਿਹੜਾ ਫਰਕ ਹੈ?
ਪੰਦਰਾਂ ਵੀ ਉਹਨਾਂ ਨੂੰ ਜਾਣੇ, ਅਕਸਰ ਸੁੱਕੇ
ਹਾਂ, ਬਿਲਕੁਲ ਬਿਲਕੁਲ।
ਜਦੋਂ ਇੱਥੋਂ ਗੱਡੀ ਭੇਜੀ
ਵੀ ਉਹਨਾਂ ਨੂੰ ਜਾਣੇ ਜੇ ਕੋਈ।
ਆ ਹੁਣ ਆਪਾਂ ਕੱਢਿਆ ਉਹਦਾ ਸਾਢੇ ਪੰਦਰਾਂ ਪਰਲੀ ਢੇਰੀ ਦਾ, ਇਹਦਾ ਆਇਆ ਵਾ ਸਾਢੇ ਸੋਲਾਂ।
ਦੀ ਸਾਰੀ।